ਭਰ ਦੇ ਵਿੱਚ ਸਿੱਖ ਕੌਮ ਦੇ ਵੱਲੋਂ ਜੂਨ 1984 ਦੇ ਘੱਲੂਘਾਰਾ ਦਿਵਸ ਨੂੰ ਲੈ ਕੇ ਸ਼ਹੀਦੀ ਹਫਤਾ ਮਨਾਇਆ ਜਾ ਰਿਹਾ। ਸਾਕਾ ਨੀਲਾ ਤਾਰਾ ਦੀ 40ਵੀਂ ਬਰਸੀ ਤੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਖੰਡ ਪਾਠ ਦੇ ਭੋਗ ਪਾਏ ਜਾਣਗੇ। ਸਵੇਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤ ਅਕਾਲ ਤਖਤ ਸਾਹਿਬ ਵਿਖੇ ਪਹੁੰਚਣੀ ਸ਼ੁਰੂ ਹੋ ਗਈ ਹੈ। ਸੋ ਆਪਰੇਸ਼ਨ ਬਲੂ ਸਟਾਰ ਦੀ ਅੱਜ 40ਵੀਂ ਬਰਸੀ ਹੈ। ਸ੍ਰੀ ਅਕਾਲ ਤਖਤ ਸਾਹਿਬ ਤੇ ਵੱਡੇ ਵੱਡੇ ਸਮਾਗਮ ਹੋ ਰਹੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਸੰਗਤ ਵੀ ਉੱਥੇ ਪਹੁੰਚ ਰਹੀ ਹੈ। ਐਸਜੀਪੀਸੀ ਤੇ ਪ੍ਰਸ਼ਾਸਨ ਦੇ ਵੱਲੋਂ ਕਈ ਖਾਸ ਪ੍ਰਬੰਧ ਵੀ ਕੀਤੇ ਹੋਏ ਨੇ। ਸੋ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚ ਰਹੀਆਂ ਨੇ, ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ। ਸੋ 40ਵੀਂ ਬਰਸੀ ਹੈ ਸਾਕਾ ਨੀਲਾ ਤਾਰਾ ਦੀ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚ ਰਹੀ ਹੈ। ਸੋ ਐਸਜੀਪੀਸੀ ਪ੍ਰਧਾਨ ਅਤੇ ਪ੍ਰਸ਼ਾਸਨ ਦੇ ਵੱਲੋਂ ਇਸ ਦੇ ਲਈ ਸ਼ਰਧਾਲੂਆਂ ਨੂੰ ਕੋਈ ਪਰੇਸ਼ਾਨੀ ਪੇਸ਼ ਨਾ ਆਵੇ, ਇਸ ਦੇ ਲਈ ਕਈ ਖਾਸ ਪ੍ਰਬੰਧ ਵੀ ਕੀਤੇ ਗਏ ਹਨ।
ਮੈਂ ਸਮਝਦਾ ਇਹ ਸ਼੍ਰੋਮਣੀ ਕਮੇਟੀ ਵੀ ਸਿੱਖਾਂ ਦੀ ਸੰਸਥਾ ਤੇ ਸਾਰਿਆਂ ਦੀ ਹੋਈ ਆ। ਇਹ ਠੀਕ ਆ ਵੀ ਵੋਟਾਂ ਲੈ ਕੇ ਕੁਝ ਮੈਂਬਰ ਚੁਣ ਕੇ ਆ ਜਾਂਦੇ, ਤੇ ਮੈਂ ਇਹ ਵੀ ਕਾਮਨਾ ਕਰਦਾ ਕਿ ਹਰ ਸਾਲ ਇਦਾਂ ਹੀ ਸਿਰ ਜੋੜ ਕੇ ਗੁਰੂ ਕੇ ਸਿੱਖ ਸਾਰੇ ਇਕੱਠੇ ਹੋ ਕੇ ਸ਼ਾਂਤੀ ਦੇ ਨਾਲ ਹੀ, ਕਿਉਂਕਿ ਆਪਾਂ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਹੁੰਨੇ ਆ, ਸ਼ਾਂਤੀ ਨਾਲ ਹੀ ਮਨਾਉਣੇ ਚਾਹੀਦੇ ਆ। ਬਹੁਤ ਬਹੁਤ ਧੰਨਵਾਦ। ਦੇਖੋ, ਇਹ ਤਾਂ ਹੁਣ 1984 ਪਾਰਲੀਮੈਂਟ ਦਾ ਜੇ ਸਿਨੈਰੀਓ ਤੁਸੀਂ ਦੇਖੋਗੇ, ਉੱਥੇ ਕਿਹੜੀਆਂ ਕਿਹੜੀ ਆਪੋਜੀਸ਼ਨ ਨੇ ਕੀ ਕੀ ਬੋਲਿਆ ਸੀ, ਉਹ ਸਾਰਾ ਰਿਕਾਰਡ ਆ, ਇਹਦਾ ਪਾਰਟ ਆਫ ਰਿਕਾਰਡ ਹੀ ਆ। ਪਾਰਲੀਮੈਂਟ 'ਚ ਬੋਲਿਆ, ਇੱਥੇ ਤਾਂ ਬੋਲਿਆ ਨਹੀਂ। ਤੇ ਮੈਂ ਸਮਝਦਾ ਉਸ ਵੇਲੇ ਤਾਂ ਸਾਰੇ ਦੁਸ਼ਮਣ ਬਣੀ ਬੈਠੇ ਸੀਗੇ, ਕਿਉਂਕਿ ਸਾਰੇ ਧਰਮ ਜਿਹੜੇ ਸਾਰੇ ਸਰਲਤਾ ਦਿੰਦੇ ਆ, ਨਿਰਮਲਤਾ ਦਿੰਦੇ ਆ। ਧਰਮ ਕੋਈ ਵੀ ਕਦੇ, ਮੈਂ ਤਾਂ ਅਕਸਰ ਕਹਿੰਦਾ ਹੁੰਦਾ, ਬਾਬਾ ਬੰਦਾ ਸਿੰਘ ਬਹਾਦਰ ਨੇ ਜਿੱਲੇ ਉਹ ਸਰਹੰਦ ਫਤਿਹ ਕੀਤੀ ਆ, ਚੱਪੜ ਚਿੜੀ ਤੋਂ ਜਿੱਲੇ ਤੁਰਿਆ, ਸਿੱਖ ਟੁੱਟ ਕੇ ਪਏ ਉਸ ਮਸਜਿਦ ਨੂੰ ਤੇ ਉਹ ਮੋਹਰੇ ਖੜ ਗਏ ਸੀ। ਉਹ ਕਹਿੰਦੇ ਵੀ ਸਿੱਖਾਂ ਦਾ ਧਾਰਮਿਕ ਜਿਹੜੇ ਆਪਣੇ ਅਦਾਰੇ ਆ ਉਹਨਾਂ ਨਾਲ ਕੋਈ ਬੈਰ ਨਹੀਂ, ਸਾਡਾ ਤਾਂ ਉਹਨਾਂ ਜ਼ਾਲਮਾਂ ਦੇ ਨਾਲ ਆ। ਤੇ ਸਿੱਖ ਹਮੇਸ਼ਾ ਹੀ ਜ਼ਾਲਮਾਂ ਦੇ ਖਿਲਾਫ ਭਿੜਦਾ ਰਿਹਾ ਤੇ ਸਾਡਾ ਸੰਕਲਪ ਵੀ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਆ। ਬਹੁਤ ਬਹੁਤ ਧੰਨਵਾਦ, ਵਾਹਿਗੁਰੂ।